ਹੁਣ ਪਤਾ ਕੀ ਚੱਕਰ
ਕਿਵੇਂ ਆ? ਆ Guggu ਦੀ ਘਰ ਦੀ ਫਿਰਦੀ ਐ।
ਹਾਂ, ਟਿੰਗੇ ਟਿੰਗੇ।
ਐਦੂ ਤਾਂ ਤੇਰੇ ਘਰ ਦੇ ਇੱਕ ਹੋਰ ਕੁੜੀ ਜੰਮ ਲੈਂਦੇ ਨਾ, ਵਧੀਆ ਸੀ। ਆ 15 ਮਿੰਟ ਹੋ ਗਏ, ਉਹ ਤੇਲ ਲੈ ਕੇ ਮੁੜਿਆ ਉਹਦਾ ਤੇ ਤੇਰੇ ਤੋਂ ਮੋਟਰਸਾਈਕਲ ਨਹੀਂ ਮੁੜਿਆ ਇਥੋਂ। ਇੱਕ ਇੰਜਨ ਤੇ ਰੱਖੀ ਆ। ਆਏ ਫੜਾ ਇਹਨੂੰ, ਆ ਫੜ। ਆ ਕੱਚੀਆਂ ਖਾਈ ਜਾਂਦਾ ਐਵੇਂ ਢਿੱਡ ਦੁਖੂ। ਆ ਫੜ ਕੈਚ। ਵੈਰੀ ਗੁੱਡ ਪਲੇਅਰ, ਤੁਸੀਂ ਬਹੁਤ ਵਧੀਆ ਫੜਦੇ ਹੋ ਕੈਚ।
ਐ ਕਰਕੇ ਲੈ ਕੇ ਆਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਪਤਾ ਕੀ ਚੱਕਰ
ਕਿਵੇਂ ਆ? ਆ Guggu ਦੀ ਘਰ ਦੀ ਫਿਰਦੀ ਐ।
ਹਾਂ, ਟਿੰਗੇ ਟਿੰਗੇ।
ਉਹ ਬਲੌਗੀ ਤੇਰੇ ਤੋਂ ਸੰਗਦੀ ਵੇਖੀ ਆਊਗੀ, ਆ ਗਈ ਆ ਮੈਂ ਇੱਕ ਫੇਰ ਆ ਗਈ। ਆ ਤੇਰੇ ਕੋਲ ਫੇਰ ਐ ਐ ਐ ਤੇ ਆ ਜਾਂਦੀ, ਆ ਜਾਂਦੀ।
ਦਿਓਰ ਆ ਗਿਆ ਨਾ।
ਤੂੰ ਵੀ ਬੁਲਾ ਦੇ, ਸਤਿ ਸ਼੍ਰੀ ਅਕਾਲ।
ਪੁੱਤ ਜੰਮੇ ਕੇ ਕੰਡੇ ਇਕੱਠੇ ਕੀਤੇ। ਐਦੂ ਤਾਂ ਤੇਰੇ ਘਰ ਦੇ ਇੱਕ ਹੋਰ ਕੁੜੀ ਜੰਮ ਲੈਂਦੇ ਨਾ, ਵਧੀਆ ਸੀ। ਆ 15 ਮਿੰਟ ਹੋ ਗਏ, ਉਹ ਤੇਲ ਲੈ ਕੇ ਮੁੜਿਆ ਉਹਦਾ ਤੇ ਤੇਰੇ ਤੋਂ ਮੋਟਰਸਾਈਕਲ ਨਹੀਂ ਮੁੜਿਆ ਇਥੋਂ। ਹੋਰ ਸਹੀ ਗੱਲ ਆ। ਆ ਲੈ ਹੁਣ ਵੇਖ ਲਾ, ਅੰਕਲ ਦੀ ਉਮਰ ਵੇਖ ਤੇ ਆਪਦੀ ਵੇਖ। ਉਦੋਂ ਦਹੀਂ ਦਾ ਮੈਨੂੰ ਹੁਣੇ ਦੇ ਦਿਓ ਦਹੀਂ। ਹੈਂ? ਓਏ ਆ ਗਿਆ ਮੋਟੇ ਦਿਮਾਗ ਦਾ, ਉਹ ਕੀ ਆ? ਤੇ ਮੈਂ ਤੈਨੂੰ ਦੱਸਿਆ ਨਾ, ਤੈਨੂੰ ਸੁਣਨ ਦਾ ਕੰਨ ਵੀ ਬੰਦ ਆ। ਕਹਿੰਦੇ ਬੰਦੇ ਨੂੰ ਸੁਣਨਾ ਜ਼ਿਆਦਾ ਚਾਹੀਦਾ।
ਤਾਂ ਨਹੀਂ ਜਾਣ ਦਿੰਦਾ।
ਓਏ ਨਹੀਂ ਐਡਾ ਦਿਲ ਬਹੁਤ ਵੱਡਾ ਇਹਦਾ, ਐਵੇਂ ਨਾ ਜਾਣੀ ਇਹਨੂੰ।
ਹੈਲੋ।
ਨਵੇਂ ਫਾਰਮਰ ਆ ਚੁੱਕੇ ਨੇ ਮਸ਼ੀਨ ਤੇ, ਵਿਚਾਰਾ ਆਪ ਸਵੇਰ ਦਾ ਲੱਗਾ ਹੀ। ਇੱਕ ਟੋਪੀ ਦਾ ਰੰਗ ਬਹੁਤ ਘੈਂਟ ਆ ਵੀਰ ਦਾ, ਤੇ ਇੱਕ ਨੌਜਵਾਨ ਗੱਭਰੂ ਉਧਰ ਏ, ਹੱਥ ਦੀਆਂ ਅੱਖਾਂ ਬੰਦ ਹੁੰਦੀਆਂ, ਅੱਧੀਆਂ ਛੱਲੀਆਂ ਤੁਹਾਡੀਆਂ ਅੰਕਲ ਇਹ ਖਾ ਗਿਆ ਈ। ਇਹ ਕਿਤੇ ਮੱਝ ਆ ਜਿਹੜੀ ਤੂੰ ਖਾਈ ਜਾਂਦਾ ਤੂੰ ਭਰਾਵਾ? ਛੱਲੀ ਆਹ ਪੱਕੀ ਪਈ ਆ, ਫੜਾ ਵੀਰ ਨੂੰ, ਆਹ ਫੜਾ ਛੱਲੀ।
ਇੱਕ ਇੰਜਨ ਤੇ ਰੱਖੀ ਆ।
ਆਏ ਫੜਾ ਇਹਨੂੰ, ਆਹ ਫੜ। ਆ ਕੱਚੀਆਂ ਖਾਈ ਜਾਂਦਾ ਐਵੇਂ ਢਿੱਡ ਦੁਖੂ। ਆ ਫੜ ਕੈਚ। ਵੈਰੀ ਗੁੱਡ ਪਲੇਅਰ, ਤੁਸੀਂ ਬਹੁਤ ਵਧੀਆ ਫੜਦੇ ਹੋ ਕੈਚ।
ਐ ਕਰਕੇ ਲੈ ਕੇ ਆਏ।
ਖਤਰੋਂ ਕੇ ਖਿਡਾਰੀ ਦੋ ਆ। ਦੁਨੀਆਦਾਰੀ ਇੱਕ ਪਾਸੇ ਤੇ ਸੋਖੀ ਸਾਰਾ ਇੱਕ ਪਾਸੇ। ਕੀ ਕਰੀਏ ਨਾ ਹੁਣ? ਉਹ ਭਰਾਵਾ ਉਹਨੂੰ ਤੇਰੇ ਮਗਰ ਭੇਜਣ ਲੱਗੇ, ਮੋਟਰਸਾਈਕਲ ਨਹੀਂ ਨਿਕਲਿਆ ਆੜ ਚੋਂ। ਆੜ ਵੀ ਨਹੀਂ ਕਹਿ ਸਕਦੇ, ਵੱਟ ਹੀ ਜਾਂਦਾ ਨਿੱਕੀ ਜੀ। ਕੀ ਕਹਿਣਾ ਕੀ?
ਕਹਿਣ ਲੈ ਚੱਲ ਜਾਂਦਾ।
ਹਾਂ।
ਰਾਹ ਸਾੜਨਾ ਪੈਣਾ ਹੈ ਉਸੇ ਤੇਲ ਨਾਲ ਜਿੱਦਾਂ ਭਾਰਾ ਕਰਾਇਆ। 5 ਲੀਟਰ ਪਾਣੀ ਲੈ ਕੇ ਤੇ ਵੱਟਾਂ ਵੀ ਡਿੱਗਦਾ ਹੁੰਦਾ। 40 ਲੀਟਰ ਚੱਕ ਲੂ।
ਇਹ ਪਾਣੀ ਪੀਤਾ ਨਿੰਬੂ ਹੈ।
ਹੁਣ ਲਹਿਰ
ਹੁਣ ਦਹੀਂ ਖਾਇਆ ਨਿਕਲ ਗਿਆ ਘਰੇ ਪਿਆ ਜਾ ਉਹ ਫਰਿੱਜ 'ਚ ਦਹੀਂ ਲਾਇਆ।
ਆਪਣਾ ਟਰੈਕਟਰ ਅੱਜ ਲੱਗਾ ਵਿਚਾਰਾ, ਵਰਕ ਡਨ ਅੱਜ ਦਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।